ਰੁੜ ਗਈ ਹੈ, ਜਿੰਨਾ ਵੀ ਪਾਣੀ ਆਇਆ, ਉਹ ਸਾਰਾ ਫਸਲ ਦੇ ਵਿੱਚ ਹੀ ਗਿਆ ਹੈ। ਉਹਦੇ ਵਿੱਚ ਕੁਛ ਨਹੀਂ ਬਚਿਆ, ਬਸ ਕੁਛ ਨਹੀਂ ਬਚਿਆ। ਜੋ ਵੀ ਜਮ੍ਹਾਂ ਪੂੰਜੀ ਸੀ, ਸਾਰੀ ਉਸ ਤੇ ਲਾ ਦਿੱਤੀ ਹੈ। ਕੁਛ ਨਹੀਂ ਰਿਹਾ। ਦੋ ਬੱਚੀਆਂ ਨੇ ਮੇਰੀਆਂ, ਇਹਦਾ ਖਰਚਾ ਕਰਨਾ ਵੀ ਸਾਨੂੰ ਬਹੁਤ ਔਖਾ ਹੋ ਰਿਹਾ। ਸਰਕਾਰ ਤੇ ਚਾਹੁੰਦੇ ਹਾਂ ਸਾਨੂੰ ਥੋੜਾ ਖਰਚਾ ਬਤਾ ਦੇਵੇ, ਬੱਚਿਆਂ ਦਾ ਗੁਜ਼ਾਰਾ ਕਰ ਸਕੇ ਅਸੀਂ ਘਰ ਬਾਰ ਦਾ। ਜਿੰਨਾ ਵੀ ਗੰਨਾ ਰੁੜਿਆ, ਉਹਦਾ ਥੋੜਾ ਬਹੁਤਾ ਸਾਨੂੰ ਖਰਚਾ ਮਿਲ ਜਾਏ। ਸਰ, ਮੇਰਾ ਨਾਮ ਅਨੀਤਾ ਹੈ, ਪਿੰਡ ਰਾਏਪੁਰ ਕਥਲੌਰ ਹੈ। ਗੱਲ ਇੱਦਾਂ ਹੋਈ ਹੈ ਕਿ ਜਿੰਨੀ ਵੀ ਫਸਲ ਆਈ ਸੀ, 10 ਕਿੱਲੇ ਸੀ, ਉਹ ਸਾਰੀ ਰੁੜ ਗਈ ਹੈ। ਜਿੰਨਾ ਵੀ ਪਾਣੀ ਆਇਆ, ਉਹ ਸਾਰਾ ਫਸਲ ਦੇ ਵਿੱਚ ਹੀ ਗਿਆ ਹੈ। ਉਹਦੇ ਵਿੱਚ ਕੁਛ ਨਹੀਂ ਬਚਿਆ, ਬਸ ਥੋੜੀ ਜਿਹੀ ਫਸਲ ਬਚੀ ਹੈਗੀ। ਨਹੀਂ ਸਰ, ਠੇਕੇ ਤੇ ਲਿਆ ਸੀ, ਕੁਛ ਨਹੀਂ ਬਚਿਆ। ਜੋ ਵੀ ਜਮ੍ਹਾਂ ਪੂੰਜੀ ਸੀ, ਸਾਰੇ ਉਸ ਤੇ ਲਾ ਦਿੱਤੀ ਹੈ। ਆਪਣੇ ਗਹਿਣੇ ਤੱਕ ਵੀ ਉਸ ਫਸਲ ਤੇ ਲਗਾ ਦਿੱਤੇ ਅਸੀਂ। ਹੁਣ ਸਾਡੇ ਕੋਲ ਕੁਛ ਨਹੀਂ ਰਿਹਾ। ਦੋ ਬੱਚੀਆਂ ਨੇ ਮੇਰੀਆਂ, ਇਹਦਾ ਖਰਚਾ ਕਰਨਾ ਵੀ ਸਾਨੂੰ ਬਹੁਤ ਔਖਾ ਹੋ ਰਿਹਾ। ਬਹੁਤ ਔਖਾ ਚੱਲਦਾ ਪਿਆ ਹੈ। ਬੱਚੇ ਵੀ ਹਰ ਮੰਗਦੇ ਚੀਜ਼ ਘਰ ਵਿੱਚ, ਉਹਨਾਂ ਦਾ ਕਰਨਾ ਵੀ ਬਹੁਤ ਔਖਾ ਹੋ ਰਿਹਾ, ਜਿੰਨਾ ਵੀ ਖਰਚਾ ਹੁੰਦਾ ਹੈ। ਬਸ ਇੱਦਾਂ ਹੀ ਹੈ। ਕੋਈ ਨਹੀਂ ਆਇਆ ਸਾਡੇ ਮਦਦ ਕਰਨ, ਕੋਈ ਨਹੀਂ ਆਇਆ ਇੱਥੇ। ਉਹ ਸਾਨੂੰ ਪਤਾ ਹੈ ਜਾਂ ਸਾਨੂੰ ਬੱਚਿਆਂ ਨੂੰ ਪਤਾ ਕਿਸ ਤਰ੍ਹਾਂ ਅਸੀਂ ਰਹੇ ਕਰਨੇ ਇੱਥੇ। ਉਹ ਖੁਦ ਵੀ ਆਪੇ ਬਿਮਾਰ ਪਏ ਨਾ, ਤੇ ਬੱਚੀ ਮੇਰੀ ਪੀਜੀਆਈ ਤੋਂ ਉਹਦਾ ਚਲਿਆ ਕਰਦਾ। ਇਹਨੂੰ ਪੈਂਕਰੀਆਟਾਈਟਿਸ ਦੀ ਬਿਮਾਰੀ ਹੈ। ਅਸੀਂ ਸਰਕਾਰ ਤੇ ਚਾਹੁੰਦੇ ਹਾਂ ਸਾਨੂੰ ਥੋੜਾ ਖਰਚਾ ਬਤਾ ਦੇਵੇ, ਬੱਚਿਆਂ ਦਾ ਗੁਜ਼ਾਰਾ ਕਰ ਸਕੇ ਅਸੀਂ ਘਰ ਬਾਰ ਦਾ। ਜਿੰਨਾ ਵੀ ਗੰਨਾ ਰੁੜਿਆ, ਉਹਦਾ ਥੋੜਾ ਬਹੁਤਾ ਸਾਨੂੰ ਖਰਚਾ ਮਿਲ ਜਾਏ।
ਮੇਰਾ ਨਾਮ ਰਕੇਸ਼ ਕੁਮਾਰ ਹੈ, ਵਾਸੀ ਰਾਏਪੁਰ ਕਥਲੌਰ ਜੀ। ਗੱਲਬਾਤ ਇਹ ਜੀ ਕਿ ਹੜ੍ਹ ਦੀ ਮਾਰ ਸਾਰੇ ਪੰਜਾਬ 'ਚ ਪਈ ਹੈ। ਕਾਫੀ ਨੁਕਸਾਨ ਹੋਇਆ, ਜਾਨੀ ਮਾਲੀ ਨੁਕਸਾਨ ਹੋਇਆ ਲੋਕਾਂ ਦਾ। ਬਟ ਕਥਲੌਰ ਦੇ ਵਿੱਚ ਇਹ ਮੇਰਾ ਬ੍ਰਦਰ ਹੀ ਲੱਗਦਾ ਹੈ, ਚਾਚੇ ਦਾ ਮੁੰਡਾ ਹੈ, ਬਹੁਤ ਜ਼ਿਆਦਾ ਨੁਕਸਾਨ ਜੀ ਹੋਇਆ। 10 ਕਿੱਲੇ ਜਿਹੜੀ ਪੈਲੀ ਇਹਨੇ ਠੇਕੇ ਤੇ ਲਈ ਸੀ ਔਰ ਪੈਲੀ ਵੀ ਖੁਦ ਤਿਆਰ ਕੀਤੀ ਇਹਨੇ, 4 ਤੋਂ 5 ਲੱਖ ਰੁਪਏ ਜਿਹੜਾ ਲਾ ਕੇ ਕਰਾਹ ਕਰੂ ਕਰਕੇ ਤੇ ਸਾਰੀ ਜਿਹੜੀ ਫਸਲ ਜਿਹੜੀ ਤਿਆਰ ਸੀ, ਗੰਨੇ ਦੀ ਫਸਲ। ਤੋਂ ਬੜੀਆਂ ਉਮੀਦਾਂ ਸੀ, ਘਰ ਦਾ ਗੁਜ਼ਾਰਾ ਜਿਹੜਾ ਟੋਟਲੀ ਡਿਪੈਂਡ ਜਿਹੜੇ ਆ ਉਹ ਇਸ ਫਸਲ ਦੇ ਉੱਪਰ ਸੀ। ਬੱਚਿਆਂ ਦੀਆਂ ਪੜ੍ਹਾਈ ਦਾ ਖਰਚਾ ਜਾਂ ਹੋਰ ਫੁੱਟਕਲ ਖਰਚੇ ਜਾਂ ਟਰੈਕਟਰ ਇਹਨਾਂ ਦਾ ਲੋਨ ਤੇ ਚੱਲਦਾ। ਬੜੀ ਆਸ ਸੀ ਕਿ ਫਸਲ ਅਸੀਂ ਵੱਢ ਕੇ ਲੋਕਾਂ ਦਾ ਜਿਹੜਾ ਕਰਜ਼ਾ ਉਹ ਮੁਕਾਵਾਂਗੇ, ਬਟ ਜਿਹੜੀ ਇਹ ਕੁਦਰਤੀ ਮਾਰ, ਹੜ੍ਹ ਦੀ ਮਾਰ ਜਿਹੜੇ ਹੋਣ ਕਾਰਨ ਪਰਿਵਾਰ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਤੋ ਇਹਦੀ ਭਰਪਾਈ ਦੇ ਲਈ ਕੋਈ ਵੀ ਜਿਹੜਾ, ਚਾਹੇ ਕੋਈ ਪੋਲੀਟੀਕਲ ਲੀਡਰ ਹੋਵੇ ਜਾਂ ਕੋਈ NGO ਵਗੈਰਾ, ਕਿਸੇ ਨੇ ਵੀ ਇਹਨਾਂ ਦੀ ਬਾਤ ਨਹੀਂ ਲਈ। ਬਟ ਪੁੱਛਣਾ ਚਾਹੀਦੀ ਉਹਨਾਂ ਦਾ ਵੀ ਟਾਰਗੇਟ, ਉਹ ਸਿੱਧੇ ਜਿਹੜਾ ਕੋਲੀਆਂ ਤੋਂ ਜਿਹੜੇ ਤਾਸ਼ ਵਾਲੇ ਸਾਈਡ ਚਲੇ ਜਾਂਦੇ। ਬਟ ਇਹ ਜਿਹੜੇ ਪੁਲ ਤੋਂ, ਇਹ ਪੁਲ ਦੇ ਥੱਲੇ ਦਾਏਂ ਬਾਏਂ ਇਹਨਾਂ ਦਾ ਗੰਨਾ ਲੱਗਿਆ, ਪਰ ਉਹ ਉੱਪਰੋਂ ਹੀ ਦੇਖ ਕੇ ਜਿਹੜਾ ਪਰਿਵਾਰ ਦੇ ਨਾਲ ਕੋਈ ਵੀ ਰਾਬਤਾ ਜਿਹੜਾ ਉਹ ਨਹੀਂ ਕੀਤਾ ਜਾਂਦਾ। ਤੋ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹਾਂਗਾ ਕਿ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰੋ, ਤਾਂ ਜੀ ਇਸ ਜਿਹੜੇ ਆ ਕੁਦਰਤੀ ਆਫਤ ਚੋਂ ਜੋ ਇਹਨਾਂ ਦਾ ਨੁਕਸਾਨ ਹੋਇਆ, ਉਹ ਇਹਨਾਂ ਚੋਂ ਉੱਭਰ ਸਕਣ ਜੀ।
ਨਾਮ ਮੇਰਾ ਸੰਜੋਗਤਾ ਦੇਵੀ ਹੈ, ਪਿੰਡ ਰੈਪਰ ਕਥਲੌਰ ਹੈ। ਬਸ ਯਕਦਮ ਪਾਣੀ ਆਇਆ, ਬਹੁਤ ਪਾਣੀ ਆ ਗਿਆ ਹੈ, ਖਤਰਾ ਬੜਾ ਸੀ, ਪਿੰਡ ਨੂੰ ਬੜਾ ਖਤਰਾ ਸੀ। ਚਲੋ ਪਿੰਡ ਦਾ ਬਚਾਅ ਹੋ ਗਿਆ। ਤੇ ਜਿਹੜੀ ਫਸਲ ਸੀ ਲਾਈ ਦੀ, 10 ਕਿੱਲੇ ਪੈਲੀ ਸੀ, ਤੇ ਉਹ ਸਾਰੀ ਫਸਲ ਸਾਡੀ ਬਰਬਾਦ ਹੋਈ। ਬਹੁਤ ਚੰਗੀ ਫਸਲ ਸੀ, ਸਾਰਾ ਪੂਰਾ ਖਰਚਾ ਕਰ ਦਿੱਤਾ ਸੀ ਫਸਲ ਤੇ, ਤੇ ਉਹਦੇ ਸਿਰੇ ਤੇ ਸਾਰਾ ਸਾਡਾ ਦਾਰੋਮਦਾਰ ਸੀ। ਅਸੀਂ ਮਾਲਕ ਨੂੰ ਵੀ ਠੇਕਾ ਦੇਣ ਵਾਲਾ ਅਜੇ ਪੇਦਾ ਹੈ। ਤੇ ਪੈਲੀ ਠੇਕੇ ਤੇ ਹੀ ਅਸੀਂ ਲਈ ਦੀ।
ਆਪਣੀ ਸੀਗੀ?
ਤੇ ਪੂਰਾ ਹੀ ਖਰਚਾ ਹੋ ਗਿਆ ਦਾ ਸੀ ਜਿੰਨਾ ਵੀ ਕਰਨਾ, ਕੋਈ 15-20 ਲੱਖ ਦਾ ਖਰਚਾ ਵੀ ਕੀਤਾ ਦਾ ਸੀ। ਫਸਲ ਵੀ 30-35 ਲੱਖ ਦੀ ਹੈ ਸੀ, ਤੇ ਕੋਈ ਕੁਛ ਨਹੀਂ ਬਚਿਆ ਸਾਡੇ ਪੱਲੇ, ਕੁਛ ਨਹੀਂ ਪਿਆ। ਤੇ ਵਿੱਚ ਬੂਟਾ ਵੀ ਲਗਾਇਆ ਸੀ ਪਪੂਲਰ ਦਾ, ਉਹ ਵੀ ਸਾਰਾ ਰੁੜ ਗਿਆ। ਉੱਥੇ ਪਤਾ ਨਹੀਂ ਚੱਲਦਾ ਵੀ ਕੀ ਰਾਏ ਦਾ ਕੀ ਹੈ ਹੀ ਪੈਲੀ ਜਾਂ ਇੱਥੇ ਨਹੀਂ ਹੈ ਹੀ, ਬਿਲਕੁਲ ਨਹੀਂ ਪਤਾ ਚੱਲਦਾ। ਇਸ ਤਰ੍ਹਾਂ ਥੋੜੀ ਕੁ ਨਿਸ਼ਾਨੀ ਹੈ, ਹਰੇ ਹਰੇ ਪੱਤਿਆਂ ਦੀ ਲੱਭਦੀ ਹੈ, ਤੇ ਉੱਥੋਂ ਤਾਂ ਪਤਾ ਚੱਲਦਾ ਵੀ ਇੱਥੇ ਥੋੜੀ ਪੈਲੀ ਆਈ ਸੀ, ਕਿਸੇ ਨੇ ਬੀਜੀ ਦੀ ਸੀ।
ਤੇ ਬੀਜੇ ਦਾ ਕੀ ਸੀ?
ਕਮਾਦ ਬੀਜੇ ਦਾ ਸੀ। ਸਾਲ ਦੀ ਫਸਲ ਹੁੰਦੀ ਹੈ, ਸਾਲ ਦਾ ਪੂਰਾ ਹੀ ਖਰਚਾ ਅਸੀਂ ਕਰ ਦਿੱਤੇ, ਬਣਾ ਵੀ ਦਿੱਤੇ ਦਾ ਸੀ ਸਾਰੇ, ਹੈਲ ਕੰਡਾ ਸਭ ਕੁਝ, ਜੋ ਵੀ ਖਰਚਾ ਹੁੰਦਾ ਸਭ ਫਸਲ ਦਾ ਪਾ ਦਿੱਤਾ ਸੀ। ਸਿਰਫ ਹੁਣ ਅਗਲੇ ਮਹੀਨੇ ਕਟਾਈ ਲੱਗਣੀ ਸੀ ਤੇ ਫਿਰ ਸਾਨੂੰ ਥੋੜਾ ਮਤਾ ਲੱਭਣਾ ਹੀ ਸੀ ਪੈਸਾ। ਤੇ ਹੁਣ ਸਾਨੂੰ ਕੋਈ ਆਸ ਨਹੀਂ, ਉੱਥੇ ਕੋਈ ਸਾਡਾ ਖਰਚਾ ਨਹੀਂ। ਤੇ ਮੁੰਡੇ ਮੇਰੇ ਦੀਆਂ ਦੋ ਲੜਕੀਆਂ ਹੈਗੀਆਂ ਨੇ, ਉਹਦੀਆਂ ਫੀਸਾਂ ਫੂਸਾਂ ਅਸੀਂ ਸਾਲ ਬਾਅਦ ਹੀ ਭਰਨੇ ਸਕੂਲ ਤੇ। ਜੋ ਵੀ ਕੰਮ ਹੈ ਅਸੀਂ ਉਸੇ ਫਸਲ ਤੇ ਹੀ ਕਰਦੇ ਸੀ, ਤੇ ਉਹ ਸਾਡਾ ਸਾਰਾ ਨੁਕਸਾਨ ਹੋ ਗਿਆ। ਸਾਨੂੰ ਕੋਈ ਆਸ ਨਹੀਂ ਹੁਣ ਅੱਗੇ ਕੋਈ ਪੈਸੇ ਧੇਲੇ ਦੀ। ਕਿਸੇ ਨੇ ਨਹੀਂ ਸਾਨੂੰ ਪੁੱਛਿਆ, ਕਿਸੇ ਨੇ ਮਦਦ ਨਹੀਂ ਕੀਤੀ, ਕਿਸੇ ਨੇ ਨਹੀਂ ਪੁੱਛਿਆ। ਇੱਧਰ ਰਾਸ਼ਨ ਪਾਣੀ ਬੜਾ ਬਣਾਉਂਦਾ ਪਾਰ ਕੋਲੀਆਂ, ਅਸੀਂ ਉਹ ਵੀ ਨਹੀਂ ਜਾਂਦੇ ਲੈਣ, ਸਾਨੂੰ ਸ਼ਰਮ ਬੜੀ ਆਉਂਦੀ ਆ, ਅਸੀਂ ਨਹੀਂ ਜਾਂਦੇ। ਤੇ ਅਸੀਂ ਕੋਈ ਸਾਨੂੰ ਸਹੂਲਤ ਨਹੀਂ ਹੋਈ ਪਿੰਡ, ਮਤਲਬ ਕਿ ਬਾਹਰ ਕਿਸੇ ਨੇ ਨਹੀਂ ਸਾਨੂੰ ਕੋਈ ਪੁੱਛਿਆ।
ਤੇ ਹੁਣ
ਖਰਚਾ ਪਾਣੀ ਦੇ ਦਿਓ, ਦਵਾ ਦਿਓ ਤੁਸੀਂ ਥੋੜਾ ਮਤਾ, ਚਲੋ ਜਿੰਨਾ ਵੀ ਤੁਹਾਡੇ ਹਿਸਾਬ 'ਚ 10 ਕਿੱਲੇ ਪੈਲੀ ਹੈ।
ਟਰੈਕਟਰ ਵੀ ਹੈਗਾ ਤੁਹਾਡਾ ਆਪਣਾ?
ਹਾਂਜੀ, ਲੋਨ ਤੇ ਲਿਆ ਹੈ ਜੀ। ਹਜੇ ਲੋਨ ਵੀ ਨਹੀਂ ਖਤਮ ਹੋਇਆ, ਉਹ ਵੀ ਅਸੀਂ ਕਿਸ਼ਤਾਂ ਤੇ ਦੇਣਾ ਸੀ। ਲੋਨ ਜਿਹੜਾ ਲੇਦਾ ਹੈ, 6 ਮਹੀਨੇ ਕਿਸ਼ਤ ਦਿੰਦੇ ਹਾਂ ਅਸੀਂ, ਉਹ ਵੀ ਫਸਲ ਤੇ ਦੇਣੀ ਹੈਗੀ ਸੀ। ਹੁਣ ਉਹ ਵੀ ਸਾਡਾ ਪਤਾ ਨਹੀਂ ਬਣਨੀ ਸਾਡੇ ਕੋਲ ਕਿਸ਼ਤ ਕਿ ਨਹੀਂ ਬਣਨੀ। ਕੰਮ ਕਾਰ ਵੀ ਸਾਰੇ ਬੰਦ ਨੇ, ਕੋਈ ਕੰਮ ਨਹੀਂ ਚੱਲ ਰਿਹਾ। ਡੇਢ ਦੋ ਮਹੀਨੇ ਸਭ ਬੰਦੇ ਸਾਰੇ ਵਿਹਲੇ ਬੈਠੇ ਦੇ ਨੇ ਬੰਦੇ। ਪਿੰਡ ਵਿੱਚ ਕੋਈ ਕੰਮ ਨਹੀਂ ਚੱਲ ਰਿਹਾ, ਕੋਈ ਵੀ ਫਸਲ ਹੋਰ ਵੀ ਜਿਹੜੀ ਹੈ ਉਹ ਬਾਕੀ ਵੀ ਜਿਹੜੀਆਂ ਨੁਕਸਾਨ ਫਸਲਾਂ ਹੋਈਆਂ ਨਾ, ਤੇ ਉਹਦਾ ਵੀ ਕੋਈ ਅੱਗੇ ਨਹੀਂ ਚਾਰਾ ਚੱਲੇ ਦਾ। ਪੈਲੀ ਨਹੀਂ ਰਹੀ ਤੇ ਅੱਗੇ ਫਿਰ ਕਿਸ ਤਰ੍ਹਾਂ ਪੈਲੀ ਰਾਹਣੀ, ਕਿਸ ਤਰ੍ਹਾਂ ਅੱਗੇ ਖਰਚਾ ਕਰਨਾ। ਬਹੁਤ ਮੰਦਾ ਹਾਲ ਹੋ ਗਿਆ।
ਮਾਤਾ, ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਪਿਆ?
ਇਸ ਤਰ੍ਹਾਂ ਹੀ ਉਧਾਰ ਸੁਧਾਰੀ।
ਔਖਾ ਹੀ ਹੈ ਖਰਚਾ। ਬੰਦੇ ਵਿਹਲੇ ਬੈਠੇ ਦੇ ਨੇ, ਕੰਮ ਹੀ ਨਹੀਂ ਕੋਈ, ਖਰਚਾ ਤਾਂ ਫਿਰ ਔਖਾ ਹੀ ਹੋਣਾ ਹੈ। ਪੱਲੇ ਕੋਈ ਪੈਸਾ ਨਹੀਂ ਹੈ, ਜਿੰਨਾ ਪੈਸਾ ਸੀ ਉੱਥੇ ਖਰਚਾ ਕਰਤਾ ਕਮਾਨ ਤੇ। ਖਰਚਾ ਬਹੁਤ ਆਉਂਦਾ ਹੈ, ਖਾਦਾਂ ਮਹਿੰਗੀਆਂ ਬਹੁਤ, ਖਾਦਾਂ ਵਾਲੇ ਪੈਸੇ ਦੇਣ ਵਾਲੇ ਪਏ ਦੇ ਨੇ, ਦਵਾਈਆਂ ਵਗੈਰਾ, ਖਾਦਾਂ ਵਗੈਰਾ ਸਭ ਪੈਸਾ ਦੇਣ ਵਾਲਾ ਪਿਆ, ਫਸਲ ਤੇ ਪੈਸਾ ਦੇਣਾ ਹੀ ਸਾਲ ਬਾਅਦ।